ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਅਰਬੀ ਦੀ ਚਟਪਟੀ ਸਬਜ਼ੀ, ਜੋ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਸਭ ਤੋਂ ਪਹਿਲਾਂ ਅਰਬੀ ਨੂੰ ਅਸੀਂ ਛਿਲਕਾ ਉਤਾਰ ਕੇ ਤੇ ਇਸ ਨੂੰ ਜਿਹੜੇ ਫਾਰਮ 'ਚ ਕੱਟ ਕਰਨਾ ਚਾਹੁੰਦੇ, ਗੋਲ ਜਾਂ ਲੰਬੇ ਲੰਬੇ ਸਲਾਈਸ ਦੇ ਵਿੱਚ, ਉਹ ਕੱਟ ਕਰ ਲੈਣਾ। ਉਸ ਤੋਂ ਬਾਅਦ ਇਸ ਨੂੰ ਨਮਕ ਲਗਾ ਕੇ ਅੱਧੇ ਘੰਟੇ ਵਾਸਤੇ ਰੱਖ ਦੇਣਾ ਹੈ। ਜਦੋਂ ਲੇਸ ਛੱਡਣੀ ਸ਼ੁਰੂ ਕਰ ਦੇਵੇ ਤਾਂ ਉਸ ਤੋਂ ਬਾਅਦ ਤੁਸੀਂ ਚੰਗੇ ਤਰੀਕੇ ਨਾਲ ਪਾਣੀਆਂ 'ਚ ਧੋ ਲੈਣਾ ਹੈ। ਤਿੰਨ ਚਾਰ ਪਾਣੀਆਂ 'ਚ ਲਗਭਗ ਧੋ ਲਓ, ਇਹਦੇ ਵਿੱਚ ਸਾਫ਼ ਹੋ ਜਾਂਦੀ ਬਹੁਤ ਸੋਹਣੀ। ਉਸ ਤੋਂ ਬਾਅਦ ਅਰਬੀ ਨੂੰ ਆਪਾਂ ਫਰਾਈ ਕਰਨਾ ਹੈ। ਅਰਬੀ ਨੂੰ ਫਰਾਈ ਕਰਾਂਗੇ, ਇੱਕ ਤਾਂ ਸਵਾਦ ਬਹੁਤ ਬਣਦੀ ਹੈ, ਦੂਸਰਾ ਇਹ ਲੇਸ ਨਹੀਂ ਛੱਡਦੀ। ਹੁਣ ਤੇਲ ਗਰਮ ਹੋ ਗਿਆ ਤੇ ਅਰਬੀ ਨੂੰ ਆਪਾਂ ਇਹਦੇ ਵਿੱਚ ਕੜਾਹੀ 'ਚ ਪਾ ਦਿੱਤਾ ਹੈ ਫਰਾਈ ਹੋਣ ਲਈ। ਤੇ ਚੰਗੀ ਤਰ੍ਹਾਂ ਮਿਕਸ ਕਰਕੇ ਤੇਲ ਦੇ ਵਿੱਚ ਅਸੀਂ ਇਸ ਨੂੰ ਢੱਕਣ ਲਗਾ ਕੇ ਗੈਸ ਨੂੰ ਸਿਮ ਕਰ ਦੇਣਾ ਹੈ, ਤਾਂ ਜੋ ਇਹ ਮੱਠੇ ਮੱਠੇ ਗੈਸ ਉੱਤੇ ਆਰਾਮ ਨਾਲ ਬਣਦੀ ਰਵੇ। ਅੰਦਰੋਂ ਸੌਫਟ ਜਿੰਨਾ ਚਿਰ ਤੱਕ ਹੋ ਜਾਵੇ, ਓਨਾ ਚਿਰ ਤੱਕ ਅਸੀਂ ਇਸ ਨੂੰ ਕੁੱਕ ਕਰਨਾ ਹੈ। ਅਰਬੀ ਨੂੰ ਜੇ ਫਰਾਈ ਕਰ ਲਓਗੇ ਨਾ, ਇਹ ਪਕੌੜਿਆਂ ਵਾਂਗ ਬਿਲਕੁਲ ਲੱਗਦੀ ਹੈ ਸਬਜ਼ੀ। ਕਈ ਵਾਰ ਤੇ ਅਰਬੀ ਅਸੀਂ ਫਰਾਈ ਕਰਕੇ ਵੀ ਖਾ ਲੈਂਦੇ ਹਾਂ, ਬਹੁਤ ਜ਼ਿਆਦਾ ਟੇਸਟੀ ਲੱਗਦੀ, ਕਿਉਂਕਿ ਹਲਕਾ ਜਿਹਾ ਨਮਕ ਜਿਹੜਾ ਅਸੀਂ ਪਹਿਲਾਂ ਹੀ ਲਗਾ ਲਿਆ ਹੁੰਦਾ ਹੈ। ਤੇ ਇਹਦੀ ਜਿਹੜੀ ਚਾਟ ਹੈ, ਉਹ ਬਹੁਤ ਵਧੀਆ, ਅਮੇਜ਼ਿੰਗ ਜਿਹੜੀ ਚਾਟ ਬਣ ਕੇ ਰੈਡੀ ਹੁੰਦੀ ਹੈ। ਹੌਲੀ ਹੌਲੀ ਸਾਰੀਆਂ ਰੈਸਿਪੀਆਂ ਸ਼ੇਅਰ ਕਰੂੰਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਦਾਂ ਦੀਆਂ ਵੀਡੀਓ ਵੇਖਣ ਲਈ। ਤੇ ਹੁਣ ਢੱਕਣ ਲਗਾ ਕੇ ਤੇ ਅਸੀਂ ਅਰਬੀ ਨੂੰ ਫਰਾਈ ਹੋਣ ਦੇਵਾਂਗੇ। ਤੇ ਦੇਖੋ ਤੁਸੀਂ, ਸੌਫਟ ਹੋ ਗਈ ਅਰਬੀ। ਤੇ ਹੁਣ ਅਸੀਂ ਪਲੇਟ ਦੇ ਵਿੱਚ ਕੱਢ ਲਵਾਂਗੇ ਇਸ ਅਰਬੀ ਨੂੰ। ਤੇ ਬਾਕੀ ਜੋ ਤੇਲ ਬਚਿਆ ਉਹਦੇ ਵਿੱਚ ਅਸੀਂ ਮਸਾਲਾ ਰੈਡੀ ਕਰਦੇ ਹਾਂ ਹੁਣ। ਤੇ ਹੁਣ ਇਹਦੇ ਵਿੱਚ ਮੈਂ ਲਿਆ ਹੈ ਲਸਣ ਤੇ ਅਦਰਕ, ਛੋਟੇ ਛੋਟੇ ਪੀਸਿਸ ਦੇ ਵਿੱਚ ਮੈਂ ਅਦਰਕ ਨੂੰ ਕੱਟ ਕਰ ਲਿਆ ਹੈ ਤੇ ਇਸ ਨੂੰ ਆਪਾਂ ਦੋਰੀ ਦੇ ਵਿੱਚ ਕੁੱਟ ਲਵਾਂਗੇ। ਤੁਸੀਂ ਚਾਹੋ ਤੇ ਚੌਪਰ ਦੇ ਵਿੱਚ ਚੌਪ ਵੀ ਕਰ ਸਕਦੇ ਇਸ ਨੂੰ। ਉਸ ਤੋਂ ਬਾਅਦ ਮਿਕਸੀ ਜਾਰ ਦੇ ਵਿੱਚ ਮੈਂ ਐਡ ਕੀਤੇ ਨੇ ਤਿੰਨ ਵੱਡੇ ਪਿਆਜ਼ ਤੇ ਦੋ ਟਮਾਟਰ, ਲੰਬੇ ਲੰਬੇ ਸਲਾਈਸ ਦੇ ਵਿੱਚ ਕੱਟ ਕਰਕੇ, ਤੇ ਇਸ ਦੀ ਆਪਾਂ ਫਾਈਨ ਪੇਸਟ ਬਣਾ ਕੇ ਰੈਡੀ ਕਰ ਲਵਾਂਗੇ। ਤੇ ਇਹਦੇ ਨਾਲ ਹੀ ਦੋ ਤਿੰਨ ਹਰੀਆਂ ਮਿਰਚਾਂ ਵੀ ਨਾਲ ਹੀ ਐਡ ਕਰ ਦਿਓ। ਹੁਣ ਇਸੇ ਕੜਾਹੀ ਦੇ ਵਿੱਚ ਜੋ ਤੇਲ ਸੀ, ਇਹਦੇ ਵਿੱਚ ਮੈਂ ਹਲਕਾ ਜਿਹਾ ਜੀਰਾ ਐਡ ਕੀਤਾ ਹੈ ਤੇ ਇਸ ਨੂੰ ਆਪਾਂ ਭੁੰਨ ਕੇ ਉਸ ਤੋਂ ਬਾਅਦ ਐਡ ਕੀਤੀ ਹੈ ਇੱਕ ਲਾਲ ਮਿਰਚ। ਉਸ ਤੋਂ ਬਾਅਦ ਜੋ ਕੁੱਟਿਆ ਹੋਇਆ ਲਸਣ ਤੇ ਅਦਰਕ ਆ, ਉਹ ਅਸੀਂ ਐਡ ਕਰ ਦੇਵਾਂਗੇ ਤੇ ਫਿਰ ਇਸ ਨੂੰ ਬਹੁਤ ਹੀ ਵਧੀਆ ਭੁੰਨ ਲਵਾਂਗੇ।
ਤੇ ਹੁਣ ਜੋ ਲਸਣ, ਅਦਰਕ, ਹਰੀਆਂ ਮਿਰਚਾਂ ਦੀ ਪੇਸਟ ਬਣਾ ਕੇ ਰੱਖੀ ਹੋਈ ਹੈ, ਉਹ ਐਡ ਕਰ ਦਵਾਂਗੇ। ਹੁਣ ਮਸਾਲੇ ਨੂੰ ਆਪਾਂ ਬਹੁਤ ਹੀ ਵਧੀਆ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਅਸੀਂ ਐਡ ਕਰਾਂਗੇ ਮਸਾਲੇ। ਧਿਆਨ ਰੱਖਿਓ, ਅਸੀਂ ਨਮਕ ਜਿਹੜਾ ਅਰਬੀ ਦੇ ਵਿੱਚ ਵੀ ਐਡ ਕੀਤਾ ਹੋਇਆ ਹੈ। ਤੇ ਹੁਣ ਅਸੀਂ ਟੇਸਟ ਅਕੋਰਡਿੰਗ ਨਮਕ, 1 ਚਮਚਾ ਹਲਦੀ ਤੇ 1 ਛੋਟਾ ਚਮਚਾ ਅਸੀਂ ਐਡ ਕਰਾਂਗੇ ਲਾਲ ਮਿਰਚ ਪਾਊਡਰ, ਅੱਧਾ ਛੋਟਾ ਚਮਚ ਗਰਮ ਮਸਾਲਾ, ਅੱਧਾ ਛੋਟਾ ਚਮਚ ਅਮਚੂਰ ਪਾਊਡਰ ਤੇ 1 ਛੋਟਾ ਚਮਚ ਅਸੀਂ ਐਡ ਕੀਤਾ ਹੈ ਦੇਗੀ ਮਿਰਚ ਪਾਊਡਰ ਦਾ। ਤੇ ਸਾਰੀਆਂ ਚੀਜ਼ਾਂ ਅਸੀਂ ਬਹੁਤ ਹੀ ਵਧੀਆ ਮਿਕਸ ਕਰ ਲਾਂਗੇ। ਮਸਾਲੇ ਥੋੜੇ ਡਰਾਈ ਹੋ ਚੁੱਕੇ ਹੈ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ 1 ਤੋਂ 2 ਚਮਚ ਐਡ ਕਰ ਰਹੀ ਹਾਂ ਪਾਣੀ ਦਾ, ਤਾਂ ਜੋ ਜਿਹੜੇ ਮਸਾਲੇ ਆ ਨਾ, ਉਹ ਬਹੁਤ ਹੀ ਵਧੀਆ ਮਿਕਸ ਹੋ ਜਾਣ ਤੇ ਨਾਲੇ ਚੰਗੀ ਤਰੀਕੇ ਨਾਲ ਕੁੱਕ ਹੋ ਜਾਣ। ਜਦੋਂ ਮਸਾਲੇ ਦੇ ਵਿੱਚੋਂ ਹਲਕਾ ਹਲਕਾ ਤੇਲ ਛੱਡਣਾ ਸ਼ੁਰੂ ਕਰ ਦੇਵੇ ਨਾ ਮਸਾਲਾ, ਤੇ ਤਦ ਸਾਡੀ ਜਿਹੜੀ ਆ ਮਸਾਲਾ ਬਣ ਕੇ ਬਿਲਕੁਲ ਰੈਡੀ ਹੋ ਜਾਂਦਾ। ਤੁਸੀਂ ਮਸਾਲਾ ਇੱਕ ਵਾਰੀ ਚੈੱਕ ਕਰੋ, ਇੰਨੀ ਕੁ ਜ਼ਿਆਦਾ ਵਧੀਆ ਗ੍ਰੇਵੀ ਬਣੀ ਹੈ। ਤੇ ਹੁਣ ਅਸੀਂ ਐਡ ਕਰ ਦਾਂਗੇ 3 ਤੋਂ 4 ਚਮਚ ਦਹੀਂ ਦੇ। ਦਹੀਂ ਤੁਸੀਂ ਐਡ ਕਰਨਾ ਹੈ ਤੇ ਕਰ ਸਕਦੇ ਹੋ। ਇਹਦੇ ਨਾਲ ਜਿਹੜੀ ਗ੍ਰੇਵੀ ਹੈ ਨਾ, ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਇਹਦੇ ਨਾਲ ਅਰਬੀ ਜਿਹੜੀ ਉਹ ਚਟਪਟੀ ਲੱਗਦੀ ਹੈ। ਤੇ ਫਰਾਈ ਕੀਤੀ ਹੋਈ ਅਰਬੀ ਐਡ ਕਰਨ ਤੋਂ ਬਾਅਦ ਇਹ ਮਸਾਲੇ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਕਰ ਲੈਣੀ ਹੈ ਅਰਬੀ ਨੂੰ। ਦਹੀਂ ਤੁਸੀਂ ਉਦੋਂ ਐਡ ਕਰਨਾ ਜਦੋਂ ਗੈਸ ਨੂੰ ਬੰਦ ਕਰ ਦਿਓ, ਕਿਉਂਕਿ ਦਹੀਂ ਜਿਹੜਾ ਨਾ ਫਟਣ ਦਾ ਡਰ ਰਹਿੰਦਾ ਹੈ, ਇਸ ਲਈ। ਤੇ ਹੁਣ ਅਸੀਂ ਢੱਕਣ ਲਗਾ ਕੇ ਇਸ ਨੂੰ 2 ਕੁ ਮਿੰਟ ਹੋਰ ਪਕਾ ਲਵਾਂਗੇ ਸਿਮ ਗੈਸ ਤੇ। ਤੇ ਹੁਣ ਤੁਸੀਂ ਦੇਖੋ ਕਿ ਤੁਹਾਡੀ ਜਿਹੜੀ ਚਟਪਟੀ ਅਰਬੀ ਮਸਾਲੇਦਾਰ ਬਣ ਕੇ ਬਿਲਕੁਲ ਰੈਡੀ ਹੈ।